ਭਾਰਤ ਪਿਛਲੇ ਕਈ ਸਾਲਾਂ ਤੱਕ ਡਿਜੀਟਲ ਚੁਣੌਤੀਆਂ ਨਾਲ ਜੂਝਦਾ ਰਿਹਾ ਹੈ। ਤਕਨੀਕ ਤੱਕ ਸੀਮਿਤ ਪਹੁੰਚ ਨੇ ਆਰਥਿਕ ਅਸਮਾਨਤਾ ਨੂੰ ਵਧਾਇਆ ਅਤੇ ਵਿਕਾਸ ਨੂੰ ਪ੍ਰਭਾਵਿਤ ਕੀਤਾ। ਪਰ ਇੱਕ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਕੀਤੀ ਗਈ ਡਿਜੀਟਲ ਇੰਡੀਆ ਮੁਹਿੰਮ ਨਾਲ ਸ਼ਾਨਦਾਰ ਬਦਲਾਅ ਦੇਖਣ ਨੂੰ ਮਿਲਿਆ ਹੈ। ਇਸ ਪਹਿਲ ਦਾ ਮੰਤਵ ਭਾਰਤ ਨੂੰ ਡਿਜੀਟਲ ਤੌਰ ਤੇ ਸਸ਼ਕਤ ਸਮਾਜ ਅਤੇ ਗਿਆਨ ਆਧਾਰਿਤ ਅਰਥਚਾਰੇ ਵਿੱਚ ਬਦਲਣਾ ਹੈ। ਪਿਛਲੇ ਦਸ ਸਾਲਾਂ ਵਿੱਚ ਜਿੱਥੇ ਇੰਟਰਨੈਟ ਦੀ ਪਹੁੰਚ ਬਹੁਤ ਵਧੀ ਹੈ, ਉੱਥੇ ਡਿਜੀਟਲ ਅਰਥਚਾਰੇ ਅਤੇ ਸਮਾਵੇਸ਼ੀ ਭਾਰਤ ਦੇ ਵਿਕਾਸ ਦਾ ਰਾਹ ਪੱਧਰਾ ਹੋਇਆ ਹੈ। ਪੇਸ਼ ਹੈ ਇੱਕ ਰਿਪੋਰਟ।
ਸਾਲ ਵੀਹ ਸੌ ਬਾਈ ਤੇਈ ਵਿੱਚ ਡਿਜੀਟਲ ਅਰਥ ਵਿਵਸਥਾ ਨੇ ਭਾਰਤ ਦੀ ਜੀ ਡੀ ਪੀ 'ਚ ਗਿਆਰਾਂ ਦਸ਼ਮਲਵ ਸੱਤ ਚਾਰ ਫੀਸਦ ਯਾਨੀ ਇਕੱਤੀ ਦਸ਼ਮਲਵ ਛੇ ਚਾਰ ਲੱਖ ਕਰੋੜ ਰੁਪਏ ਦਾ ਯੋਗਦਾਨ ਦਿੱਤਾ। ਚੌਦਾਂ ਦਸ਼ਮਲਵ ਛੇ ਸੱਤ ਮਿਲੀਅਨ ਲੋਕਾਂ ਨੂੰ ਰੁਜ਼ਗਾਰ ਮਿਲਿਆ ਅਤੇ ਇਹ ਸੈਕਟਰ ਬਾਕੀਆਂ ਦੇ ਮੁਕਾਬਲੇ ਪੰਜ ਗੁਣਾ ਜ਼ਿਆਦਾ ਸੁਰੱਖਿਅਤ ਹੈ। ਇੰਨਾ ਹੀ ਨਹੀਂ, ਵੀਹ ਸੌ ਉਨੱਤੀ ਤੀਹ ਤੱਕ ਡਿਜੀਟਲ ਅਰਥਚਾਰਾ ਦੇਸ਼ ਦੀ ਕੌਮੀ ਆਮਦਨ ਦਾ ਪੰਜਵਾਂ ਹਿੱਸਾ ਬਣਨ ਜਾ ਰਿਹਾ ਹੈ, ਜਿਹੜਾ ਖੇਤੀ ਤੇ ਨਿਰਮਾਣ ਦੋਵਾਂ ਤੋਂ ਵੱਡਾ ਹੋਵੇਗਾ। ਮਈ 'ਚ ਯੂ ਪੀ ਆਈ ਨੇ ਅਠਾਰਾਂ ਦਸ਼ਮਲਵ ਛੇ ਅੱਠ ਬਿਲੀਅਨ ਟ੍ਰਾਂਜੈਕਸ਼ਨ ਦਾ ਰਿਕਾਰਡ ਬਣਾਇਆ ਹੈ। ਜਨਵਰੀ ਵੀਹ ਸੌ ਪੱਚੀ ਤੱਕ ਯੂ ਪੀ ਆਈ ਰਾਹੀਂ ਤੇਈ ਦਸ਼ਮਲਵ ਚਾਰ ਅੱਠ ਲੱਖ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ, ਜਿਹੜਾ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਹੈ। ਸਾਲਾਨਾ ਆਧਾਰ ਤੇ ਇਹ ਅੰਕੜਾ ਤੇਤੀ ਫੀਸਦ ਦਾ ਵਾਧਾ ਦਰਸਾਉਂਦਾ ਹੈ ਅਤੇ ਸਭ ਹੋ ਰਿਹਾ ਹੈ ਉਸ ਤਕਨੀਕ ਦੇ ਆਧਾਰ ਤੇ ਜਿਸ ਨੂੰ ਨਾ ਪਿੰਡ ਦੀ ਦੂਰੀ ਰੋਕ ਸਕੀ। ਭਾਰਤ ਦੀ ਡਿਜੀਟਲ ਤਾਕਤ ਸਿਰਫ ਦੇਸ਼ ਤੱਕ ਸੀਮਿਤ ਨਹੀਂ ਹੈ। ਯੂ ਪੀ ਆਈ ਹੁਣ ਸੱਤ ਤੋਂ ਵੱਧ ਦੇਸ਼ਾਂ 'ਚ ਉਪਲਬਧ ਹੈ। U A E, Singapore, Nepal, Bhutan, Sri Lanka, France ਅਤੇ ਮੌਰੀਸ਼ੀਅਸ ਵਰਗੇ ਦੇਸ਼ਾਂ 'ਚ ਹੁਣ ਵਿਦੇਸ਼ ਯਾਤਰਾ ਕਰਨ ਵਾਲੇ ਭਾਰਤੀ ਸੁਖਾਲੇ ਢੰਗ ਨਾਲ ਭੁਗਤਾਨ ਕਰ ਰਹੇ ਨੇ, ਉਹ ਵੀ ਬਿਨਾਂ ਕਾਰਡ ਜਾਂ ਨਕਦੀ ਦੇ। ਇਹ ਸਿਰਫ ਭੁਗਤਾਨ ਦਾ ਨਹੀਂ, ਸਗੋਂ ਗੌਰਵ ਦਾ ਮਾਧਿਅਮ ਬਣ ਚੁੱਕਾ ਹੈ। ਆਰ ਬੀ ਆਈ ਦੀ ਰਿਪੋਰਟ ਦੱਸਦੀ ਹੈ ਕਿ ਸਾਲ ਵੀਹ ਸੌ ਚੌਵੀ ਪੱਚੀ 'ਚ ਯੂ ਪੀ ਆਈ ਨੇ ਇੱਕ ਸੌ ਪਚਾਸੀ ਦਸ਼ਮਲਵ ਅੱਠ ਬਿਲੀਅਨ ਟ੍ਰਾਂਜੈਕਸ਼ਨ ਦਰਜ ਕੀਤੀ, ਇਕਤਾਲੀ ਫੀਸਦ ਸਾਲਾਨਾ ਦਾ ਵਾਧਾ। ਲੈਣ ਦੇਣ ਦਾ ਮੁੱਲ ਵੱਧ ਕੇ ਦੋ ਸੌ ਇਕਾਹਠ ਲੱਖ ਕਰੋੜ ਹੋ ਗਿਆ ਹੈ। ਇਹ ਸਿਰਫ ਅੰਕੜੇ ਨਹੀਂ, ਸਗੋਂ ਉਸ ਭਰੋਸੇ ਦੀ ਕਹਾਣੀ ਹੈ ਜਿਹੜੀ ਇੱਕ ਆਮ ਨਾਗਰਿਕ ਨੇ ਡਿਜੀਟਲ ਇੰਡੀਆ ਤੇ ਦਿਖਾਈ ਹੈ ਅਤੇ ਇਹ ਕ੍ਰਾਂਤੀ ਹੁਣ ਸਿਰਫ ਭਾਰਤ ਦੀ ਨਹੀਂ ਰਹੀ, ਸਗੋਂ ਆਲਮੀ ਪੱਧਰ ਤੇ ਇੱਕ ਮਾਡਲ ਬਣ ਚੁੱਕੀ ਹੈ।